ਹਾਂਜੀ ਮਲੋਟ ਵਾਲਿਓ, ਨਵੀਂ ਵੀਡੀਓ ਦੇ ਵਿੱਚ ਨਵੀਂ ਆਫਰ ਲੈ ਕੇ ਆਏ ਆ। ਹੁਣ ਜਿਹੜਾ ਬੰਦਾ ਸਾਡੀ ਇਹ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਫਲੈਟ ਚਾਲੀ ਪਰਸੈਂਟ ਲੇਡੀਜ਼ ਕੋਟੀ ਦੇ ਉੱਪਰ ਫਲੈਟ ਚਾਲੀ ਪਰਸੈਂਟ ਲੈਸ ਮਿਲੂਗਾ। ਬਾਕੀ ਸਾਡੇ ਸਟੋਰ ਦੇ ਉੱਪਰ ਤੁਹਾਨੂੰ ਜੋ ਅੱਜਕੱਲ ਟ੍ਰੈਂਡਿੰਗ ਆਰਟੀਕਲ ਚੱਲ ਰਹੇ ਹੈ, ਸਾਰੇ ਆਰਟੀਕਲ ਅਵੇਲੇਬਲ ਮਿਲਣਗੇ। ਪੂਰੇ ਫੈਮਿਲੀ ਦਾ ਇਹ ਸਟੋਰ ਹੈ। ਇੱਕ ਗੱਲ ਅਸੀਂ ਹੋਰ ਦਾਅਵਾ ਕਰਦੇ ਹਾਂ, ਜੋ ਆਈਟਮਸ ਤੁਹਾਨੂੰ ਸਾਡੇ ਕੋਲ ਮਿਲਣਗੀਆਂ, ਉਹ ਮਲੋਟ ਛੱਡੋ, ਤੁਹਾਨੂੰ ਨੇੜੇ ਤੇੜੇ ਵੀ ਉਹ ਆਰਟੀਕਲ ਜਿਹੜੇ ਅਵੇਲੇਬਲ ਨਹੀਂ ਮਿਲਣਗੇ। ਇੱਕ ਵਾਰ ਸਾਡੇ ਸਟੋਰ ਤੇ ਜ਼ਰੂਰ ਆਓ। ਹੁਣ ਇਸ ਵਾਰੀ ਆਪਾਂ ਜਿਹੜੀ ਨਵੀਂ ਆਫਰ ਲੈ ਕੇ ਆਏ ਆ ਲੇਡੀਜ਼ ਕੋਟੀ ਦੇ ਉੱਪਰ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਲੇਡੀਜ਼ ਕੋਟੀ ਦੇ ਉੱਪਰ ਫਲੈਟ ਚਾਲੀ ਪਰਸੈਂਟ ਲੈਸ ਮਿਲੇਗਾ। ਜੈਂਟਸ ਦੇ ਵਿੱਚ ਨਵੀਆਂ ਜਾਕਟਾਂ ਆ ਚੁੱਕੀਆਂ। ਆ ਬਰਫੀ ਚੱਕ ਦਾ ਆਰਟੀਕਲ ਹੈ, ਇਹ ਫੋਰ ਪਾਕਟ ਦਾ ਆਰਟੀਕਲ ਆ, ਮਿਲਟਰੀ ਦੇ ਵਿੱਚ ਆਰਟੀਕਲ ਆ ਗਿਆ। ਲੇਡੀਜ਼ ਦੇ ਪੂਰੇ ਕੰਪਲੀਟ ਕੁੜਤੀ ਸੈੱਟ ਵਿਦ ਸਟੋਲ, ਤਿੰਨ ਪੀਸ ਸੈੱਟ। ਇਹ ਲੌਂਗ ਦੇ ਵਿੱਚ ਸ਼ਰਗ ਹੈ ਲੇਡੀਜ਼। ਆਰਟੀਕਲ ਚੈੱਕ ਕਰੋ, ਕਲਰ ਚੈੱਕ ਕਰੋ। ਲੇਡੀਜ਼ ਕੋਟ ਸੈੱਟ ਦਾ ਨਵਾਂ ਸਟਾਕ ਆ ਚੁੱਕਿਆ ਹੈ। ਇਹ ਸਾਰੇ ਕੋਟ ਸੈੱਟ ਦੇ ਆਰਟੀਕਲ ਹੈ। ਕੋਰੀਅਨ ਦੇ ਵਿੱਚ ਬਹੁਤ ਅੱਛਾ ਆਰਟੀਕਲ ਹੈ, ਸ਼ਾਰਟ ਟੌਪ ਦੇ ਨਾਲ ਹੈ, ਵਿਦ ਪਲਾਜ਼ੋ ਹੈ। ਜੈਂਟਸ ਦੇ ਵਿੱਚ ਜੈਕਟ ਹੈ, ਲੇਡੀਜ਼ ਜੈਕਟ ਦੇ ਵਿੱਚ ਵੀ ਹੈ, ਬਹੁਤ ਆਰਟੀਕਲ ਹੈਗੇ ਆ। ਇਹ ਗਰਲਸ ਦੇ ਲਈ ਡਰੈਸਿਸ ਹੈ, ਸਾਰੇ ਪੀਸ ਚੈੱਕ ਕਰੋ। ਇਹ ਸਾਰੇ ਬਲੇਜ਼ਰ ਦੇ ਨਾਲ ਆਰਟੀਕਲ ਹੈ। ਇਹ ਬॉयਜ਼ ਦੇ ਲਈ ਜਰਸੀਆਂ ਆ ਗਈਆਂ। ਹੁਣ ਆਹ ਦੇਖੋ, ਇਹ ਸਾਰੇ ਆਰਟੀਕਲ ਬੱਚਿਆਂ ਲਈ ਹੈ, ਬॉयਜ਼ ਦੇ ਲਈ ਹੈ। ਇਹ ਸਵੈਟਸ਼ਰਟ ਦੇ ਵਿੱਚ ਕਾਫੀ ਆਰਟੀਕਲ ਮਿਲਣਗੇ। ਇਹ ladies long blazer article check ਕਰੋ, ਬਿਲਕੁਲ ਯੂਨੀਕ ਆਰਟੀਕਲ ਹੈ। ਐਸੇ ਤਰ੍ਹਾਂ ਦੇ ਵਿੱਚ ਸੈਮੀ ਲੈਂਥ ਵੀ ਮਿਲੇਗੀ ਤੁਹਾਨੂੰ। ਔਰ ਜੈਂਟਸ ਹੁੱਡੀ ਦੇ ਵਿੱਚ ਨਵੇਂ ਆਰਟੀਕਲ ਹੈ। ਇਹ ਵਰਸਾਚੇ ਦਾ ਸਟੋਰ ਆਰਟੀਕਲ ਹੈ। ਆ ਲਓ, ਇਹ ਸਾਰੇ ਆਰਟੀਕਲ ਆਪਣੇ ਕੋਲ ਤੁਹਾਨੂੰ ਅਵੇਲੇਬਲ ਮਿਲਣਗੇ। ਕੈਪ ਦੇਖ ਰਹੇ ਹੋ, ਅੱਜ ਕੱਲ੍ਹ ਹੈੱਡਫੋਨਸ ਚੱਲ ਰਹੇ ਆ ਬੱਚਿਆਂ ਦੇ ਲਈ, ਟਾਈ ਹੈ, ਬੈਲਟ ਦੇ ਵਿੱਚ ਸਾਰੇ ਆਰਟੀਕਲ ਅਵੇਲੇਬਲ ਹੈ, ਬੱਚਿਆਂ ਦੇ ਸ਼ੂਜ਼ ਹੈ, ਮਤਲਬ ਹਰ ਤਰ੍ਹਾਂ ਦੀ ਐਕਸੈਸਰੀ ਸਾਡੇ ਸਟੋਰ ਦੇ ਉੱਪਰ ਤੁਹਾਨੂੰ ਮਿਲੇਗੀ।